ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜੀ ਮਾਰਨਿੰਗ ਦਾ ਟਾਈਮ ਹੈਗਾ ਏ ਤੇ ਮੰਮੀ ਜੀ ਗੁੰਨਣ ਡਏ ਨੇ ਆਟਾ ਤੇ ਕਲੀਨਿੰਗ ਘਰ ਦੀ ਕੰਪਲੀਟ ਹੋ ਚੁੱਕੀ ਹੈ। ਦੋਧੀ ਨੂੰ ਦੁੱਧ ਪਾ ਦਿੱਤਾ ਏ, ਮੈਂ ਵੀ ਸਕੂਲ ਚਲਾ ਗਿਆ ਏ। ਤੇ ਇੱਥੇ ਮੰਮੀ ਜੀ ਹੁਣ ਆਟਾ ਗੁੰਨ ਲੈਣਗੇ, ਫਿਰ ਉਸ ਤੋਂ ਬਾਅਦ ਲਾ ਲੈਣਗੇ ਰੋਟੀਆਂ। ਸਬਜ਼ੀ ਆਪਣੀ ਰਾਤ ਵਾਲੀ ਹੈਗੀ ਸੀਗੀ, ਤੁਹਾਨੂੰ ਆਪਾਂ ਦਿਖਾਈ ਸੀਗੀ ਕਿ ਆਲੂਆਂ ਦੀ ਸਬਜ਼ੀ ਬਣਾਈ ਹੈ ਆਪਾਂ। ਤੇ ਜੇ ਕੋਈ ਚੈਨਲ ਤੇ ਨਵਾਂ ਹੈ ਜਾਂ ਫਿਰ ਸਾਡੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਿਹਾ ਹੈ ਤਾਂ ਪਲੀਜ਼ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ। ਤੇ ਜੀ ਹੁਣ ਆਪਾਂ ਇੱਥੇ ਲਾ ਲੈਂਦੇ ਹਾਂ ਰੋਟੀਆਂ, ਤੇ ਰੋਟੀਆਂ ਲਾਉਂਦੇ ਲਾਉਂਦੇ ਇੱਕ ਸਾਈਡ ਤੇ ਆਪਾਂ ਰੱਖਿਆ ਹੋਇਆ ਹੈ ਦੁੱਧ ਕਾੜਨ ਵਾਸਤੇ। ਤੇ ਇੱਕ ਬੰਨੇ ਆਪਾਂ ਰੋਟੀਆਂ ਲਾ ਲਵਾਂਗੇ ਤੇ ਇੱਕ ਬੰਨੇ ਜਿਹੜਾ ਹੈਗਾ ਆਪਣਾ ਦੁੱਧ ਕੜ੍ਹ ਜੂਗਾ। ਤੇ ਦਾਦੀ ਜੀ ਬਣਾਉਣ ਡਏ ਨੇ ਲੱਸੀ। ਤੇ ਜੀ ਆ ਦੁਪਹਿਰ ਦਾ ਟਾਈਮ ਹੈਗਾ ਤੇ ਦਾਦੀ ਜੀ ਉਣ ਡਏ ਸੀਗੇ ਪੀੜ੍ਹੀ, ਜਿਹੜੀ ਆਪਣੀ ਪੀੜ੍ਹੀ ਸੀ ਉਹਦੇ ਵਾਣ ਜਿਹੜਾ ਸੀ ਉਹ ਢਿੱਲਾ ਹੋ ਗਿਆ ਸੀ, ਨਾਲੇ ਪੁਰਾਣਾ ਹੋ ਗਿਆ ਸੀ, ਉਹਨੂੰ ਚੇਂਜ ਕਰਨ
ਹੈਲੋ ਜੀ, I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜੀ ਦਾਦੀ ਜੀ ਨੇ ਸਬਜ਼ੀ ਕੱਟ ਲਿੱਤੀ ਹੈਗੀ ਹੈ ਤੇ ਅੱਜ ਆਪਾਂ ਬਣਾਉਂਦੇ ਹਾਂ ਫਲੀਆਂ ਤੇ ਆਲੂਆਂ ਦੀ ਸਬਜ਼ੀ। ਕੱਲ੍ਹ ਤੁਹਾਨੂੰ ਕਿਹਾ ਸੀ ਨਾ ਵੀ ਆਲੂ ਆਲੂ ਸੀਗੇ, ਫਲੀਆਂ ਹੈ ਨਹੀਂ ਸੀਗੀਆਂ, ਫਿਰ ਅੱਜ ਆਪਾਂ ਫਲੀਆਂ ਲੈ ਆਂਦੀਆਂ ਤੇ ਆਲੂ ਕੱਟ ਲਿੱਤੇ ਨੇ। ਅੱਜ ਆਪਾਂ ਆਲੂ ਫਲੀਆਂ ਦੀ ਸਬਜ਼ੀ ਬਣਾਵਾਂਗੇ। ਮੰਮੀ ਜੀ ਚਲ ਗਏ ਨੇ ਧਾਰ ਕੱਢਣ ਵਾਸਤੇ ਤੇ ਆਪਾਂ ਤੁਹਾਨੂੰ ਦਿਖਾ ਕੇ ਲਿਆਉਣੇ ਆ ਕੀ ਕਰਨ ਡਏ ਨੇ ਪਾਪਾ ਜੀ ਤੇ ਅੰਕਲ ਜੀ।
ਤੇ ਜੀ ਇੱਥੇ ਅੰਕਲ ਜੀ ਕਰਨ ਡਏ ਨੇ ਡੈਟੋਲ ਦਾ ਛਿੜਕਾਵ, ਕਿਉਂਕਿ ਆਪਣੇ ਪਸ਼ੂਆਂ 'ਚ ਮੱਖੀਆਂ ਬਹੁਤ ਸੀ। ਜਿਵੇਂ ਤੁਸੀਂ ਕੱਲ੍ਹ ਦੇ ਵਲੌਗ 'ਚ ਵੇਖਿਆ, ਜਿਹੜੀ ਗਾਂ ਸੀਗੀ ਉਹ ਮਿਲਣ ਨਹੀਂ ਡਈ ਸੀਗੀ, ਉਹ ਮੱਖੀਆਂ ਕਰਕੇ ਲੱਤ ਮਾਰਨ ਡਈ ਸੀ। ਇਸੇ ਕਰਕੇ ਅੱਜ ਆਪਾਂ ਪੂਰੀ ਫਰਸ਼ ਧੋ ਦਿੱਤੀ ਹੈਗੀ ਹੈ ਤੇ ਢੋਲਕੀ ਦੇ ਨਾਲ ਪੂਰੀ ਫਰਸ਼ ਦੇ ਉੱਤੇ ਨਾਲੇ ਪਸ਼ੂਆਂ ਦੇ ਉੱਤੇ ਥੋੜ੍ਹਾ ਥੋੜ੍ਹਾ ਜਿਹੜਾ ਡੈਟੋਲ ਹੈਗਾ ਉਹਦਾ ਛਿੜਕਾਵ ਕਰ ਦਿੱਤਾ ਹੈ। ਹੁਣ ਮੰਮੀ ਜੀ ਕੂਲਰ ਲਾ ਦੇਣਗੇ ਤੇ ਆਪਾਂ ਦੋ ਡੈਟੋਲ ਲਿਆਂਦੇ ਨੇ, ਇੱਕ ਗ੍ਰੀਨ ਕਲਰ ਦਾ, ਇਹ ਬੋਤਲ ਨਵੀਂ ਲਿਆਂਦੀ ਹੈ, ਇੱਕ ਆਪਣੇ ਕੋਲ ਪਹਿਲਾਂ ਪਿਆ ਹੋਇਆ ਸੀਗਾ ਜਿਹੜਾ ਯੈਲੋ ਕਲਰ ਦਾ ਹੈਗਾ ਏ।
ਤੇ ਹੁਣ ਡੈਟੋਲ ਸਾਰੇ ਬੰਨੇ ਛਿੜਕਾਵ ਕਰ ਦਿੱਤਾ ਏ ਤੇ ਆਪਾਂ ਕੀ ਕਰਾਂਗੇ, ਜਿਹੜੀ ਗਾਂ ਦੀ ਧਾਰ ਹੈਗੀ ਉਹਨੂੰ ਕੱਢ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਆਪਾਂ ਮੱਝ ਦੀ ਧਾਰ ਕੱਢਾਂਗੇ। ਤੇ ਡੇਅਰੀ ਦਾ ਵੀ ਜਿਹੜਾ ਟਾਈਮ ਹੈਗਾ ਉਹ ਹੋਣ ਵਾਲਾ ਹੀ ਹੈ, ਇਸੇ ਕਰਕੇ ਆਪਾਂ ਛੇਤੀ ਛੇਤੀ ਹੁਣ ਕਿਹੜੀ ਜਿਹੜੀ ਧਾਰ ਹੈਗੀ ਉਹਨੂੰ ਕੱਢ ਲੈਂਦੇ ਹਾਂ। ਮੱਖੀਆਂ ਨੇ ਬਹੁਤ ਬਹੁਤ ਤੰਗ ਕਰ ਰੱਖਿਆ ਸੀਗਾ, ਕਿਉਂਕਿ ਮੱਖੀਆਂ ਬਹੁਤ ਤੇਜ਼ ਦੰਦੀ ਵੱਢਦੀਆਂ, ਜਿਹਦੇ ਨਾਲ ਜਿਹੜੇ ਪਸ਼ੂ ਹੈਗੇ ਉਹ ਜਦੋਂ ਚੋਂਦੇ ਸੀ ਉਹ ਲੱਤ ਮਾਰਦੇ ਸੀਗੇ ਤੇ ਬਾਲਟੀ ਦੁੱਧ ਵਾਲੀ ਡੋਲਣ ਦਾ ਡਰ ਰਹਿੰਦਾ ਸੀਗਾ। ਇਸੇ ਕਰਕੇ ਫਿਰ ਆਪਾਂ ਅੱਜ ਚੰਗੀ ਤਰ੍ਹਾਂ ਨਾਲੇ ਪਸ਼ੂ ਨਵਾ ਦਿੱਤੇ, ਨਾਲੇ ਉੱਤੇ ਡੈਟੋਲ ਦਾ ਫਰਸ਼ 'ਤੇ ਤੇ ਪਸ਼ੂਆਂ ਦੇ ਉੱਤੇ ਛਿੜਕਾਵ ਕਰ ਦਿੱਤਾ ਏ। ਤੇ ਜਿੱਥੇ ਦਾਦੀ ਜੀ ਕਰਨ ਡਏ ਨੇ ਤੜਕੇ ਦੀ ਤਿਆਰੀ ਤੇ ਪਿਆਜ਼ ਜਿਹੜਾ ਹੈਗਾ ਉਹਨੂੰ ਕੱਟ ਲੈਣਗੇ। ਆਲੂ ਤੇ ਫਲੀਆਂ, ਫਲੀਆਂ ਹੀ ਹੈ ਨਾ? ਹਾਂ, ਫਲੀਆਂ ਕੱਟ ਲਿੱਤੀਆਂ ਨੇ। ਹੁਣ ਪਿਆਜ਼ ਤੇ ਜਿਹੜਾ, ਦਾਦੀ ਅਦਰਕ ਨਹੀਂ ਪਾਉਣਾ?
ਉਹ ਇਹਦੇ 'ਚ ਪੀਸ ਕੇ ਪੈਣਾ।
ਹਾਂ, ਮੂੰਹ 'ਚ ਨਹੀਂ ਆਉਣਾ ਚਾਹੀਦਾ ਮੈਨੂੰ।
ਮੂੰਹ 'ਚ ਆਖੀਂ ਜਾ ਕੇ ਸਬਜ਼ੀ ਬਣਾ ਦੂੰ ਮੀਟ ਵਰਗੀ।
ਤੇ ਜੀ ਮੇਰੀ ਦਾਦੀ ਸਬਜ਼ੀ ਬਹੁਤ ਟੇਸਟੀ ਬਣਾ ਦਿੰਦੇ ਨੇ।
ਆਲੂਆਂ ਦੀ ਚੰਗੀ ਲੱਗੀ?
ਹਾਂ, ਆਲੂਆਂ ਦੀ ਬੜੀ ਸਵਾਦ ਸੀ। ਅਦਰਕ ਸੀ ਉਹਦੇ 'ਚ? ਅਦਰਕ ਕਿਉਂ ਪਾਉਣਾ ਫਿਰ ਵਿੱਚ? ਅਦਰਕ ਨਾਲ ਕੀ ਹੋਊਗਾ?
ਸਵਾਦ
ਸਵਾਦ ਬਣੂਗੀ। ਤੇ ਲਸਣ?
ਤੈਨੂੰ ਕਿੱਥੋਂ ਆਉਣਾ ਹੈ? ਲਸਣ ਕੂੰਡੇ 'ਚ ਕੁੱਟ ਕੇ ਭੁੰਨ ਕੇ ਪਾਉ।
ਨਹੀਂ, ਲਸਣ ਕਿਸ ਚੀਜ਼ ਵਾਸਤੇ?
ਸਬੂਤਾ ਰਹਿ ਜਾਂਦਾ ਵਧੀਆ।
ਹਾਜ਼ਮੇ ਵਾਸਤੇ ਲਸਣ ਵਧੀਆ ਰਹਿੰਦਾ। ਸਬਜ਼ੀ ਦਾ ਗੰਦ ਨਾਲ ਦੀ ਨਾਲ ਹੀ ਟੋਕਰੀ 'ਚ ਰੱਖੀ ਜਾਓ ਤੇ ਗੰਦ ਪੈਂਦਾ ਹੀ ਨਹੀਂ ਫਿਰ, ਐਵੇਂ ਇਕੱਠਾ ਹੀ ਪਸ਼ੂਆਂ ਨੂੰ ਸੁੱਟ ਆਓ। ਤੇ ਜੀ ਸ਼ਾਮ ਦਾ ਤੁਸੀਂ ਟਾਈਮ ਵੇਖ ਸਕਦੇ ਹੋ। ਕੈਮਰਾ ਹਜੇ ਮੈਂ ਜ਼ੂਮ ਕੀਤਾ। ਹਾਂ, ਹੁਣ ਦੇਖੋ ਕਿੱਡਾ ਵਧੀਆ ਨਜ਼ਾਰਾ ਹੈ ਨਾ। ਉਹ ਕਾਂ ਬੈਠਾ ਬੋਲਣ ਡਿਆ ਸਾਹਮਣੇ ਵਾਲਿਆਂ ਦੇ ਘਰਾਂ ਦੇ ਉੱਤੇ। ਤੇ ਜੀ ਹੁਣ ਇੱਥੇ ਦਾਦੀ ਜੀ ਕੱਟ ਲੈਣਗੇ ਅਦਰਕ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। I hope ਕਿ ਤੁਹਾਨੂੰ ਅੱਜ ਦੀ ਵੀਡੀਓ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਹੋਵੇ। ਜੇ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਇੱਕ ਵਧੀਆ ਜਿਹਾ ਕਮੈਂਟ ਕਰ ਦਿਓ ਕਿ ਤੁਹਾਨੂੰ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ। ਮਿਲਦੇ ਕਿਸੇ ਨਵੇਂ ਵੀਡੀਓ ਨਾਲ, ਤਬ ਤੱਕ ਕੇ ਲਈ okay, good bye, safe your home and take care.